ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ ਮੈਂ ਤੁਹਾਡਾ ਆਪਣਾ GuRi Ugrahan। ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮੌੜ ਮੰਡੀ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਕੱਟਾ ਦਿਖਾਉਣੇ ਆ ਪੂਰਾ ਸ਼ੌਕੀਨ, ਇੱਕ ਵਾਰੀ ਤੋਰ ਕੇ ਦਿਖਾਉਣੇ ਆ ਦੋਸਤੋ। ਅਗਲੀ ਡਿਟੇਲ ਇਹਦੀ ਆਪਾਂ ਬਾਈ ਹੋਰਾਂ ਨੂੰ ਪੁੱਛਾਂਗੇ ਕੀ ਗੱਲਬਾਤ ਆ, ਕਿੰਨਾ ਕੁ ਰਿਕਾਰਡ ਆ ਇਹਦਾ।
ਤੂੰ ਤੇਰੇ ਬੰਦ ਕਰ, ਮੈਂ ਕਿਹਾ ਤੇਰੇ ਸੇ ਤੇਰੇ ਪੂਰੇ ਫਿੱਟ ਹੋਏਗਾ।
ਬਾ ਕਮਾਲ ਹੈ,
ਮੱਥਾ ਮੁੱਥਾ ਦੇਖ।
ਕਮਾਲ ਹੈ, ਕਮਾਲ ਹੈ। ਸਿੰਗ ਸੁੰਗ ਦੇਖ ਸਕਦੇ ਹੋ ਦੋਸਤੋ, ਉੱਚਾ ਮੱਥਾ ਝੋਟੇ ਦਾ, ਪੂਰਾ ਸ਼ੌਕੀਨ ਹੈ, ਕੁੰਡਾ ਬਿਲਕੁਲ ਸਿੰਗਾਂ ਸੁੰਗਾਂ ਦਾ। ਤੇ ਬਾਕੀ ਉਮਰ ਆਮਰ ਇਹਦੀ ਆਪਾਂ ਚੱਲ ਕੇ ਪੁੱਛਦੇ ਹਾਂ ਬਾਈ ਨੂੰ, ਰੇਟ ਰੂਟ ਪੁੱਛਦੇ ਹਾਂ ਕੀ ਰੇਟ ਰੂਟ ਕਰਦਾ ਇਹਦਾ, ਕਿੰਨੇ ਕੁ ਰੁਪਈਆਂ ਦਾ ਛੱਡੂਗਾ। ਤੇ ਬਾਕੀ ਸ਼ੌਂਕ ਨਾਲ ਹੀ ਪਾਲਿਆ ਹੋਇਆ ਲੱਗਦਾ ਬਾਈ ਦਾ ਘਰੋਂ। ਘੁੰਗਰੂ ਘੰਗਰੂ ਪਾ ਰੱਖੇ ਨੇ, ਪੈਰਾਂ 'ਚ ਬੰਨ ਰੱਖੇ ਨੇ, ਝਾਂਜਰਾਂ ਝੁੰਜਰਾਂ ਬਾਈ ਨੇ ਵਧੀਆ। ਦੇਖਦੇ ਆ ਮੂੰਹ ਮੱਥਾ ਦਿਖਾਉਣੇ ਆ ਕੱਟੇ ਦਾ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਪੂਰਾ ਸ਼ੌਕੀਨ ਆ। ਆਜੋ ਬਾਕੀ ਆਪਾਂ ਬਾਈ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਕੀ ਕਹਿੰਦੇ ਨੇ। ਹਾਂ ਬਾਈ, ਨਾਮ ਦੱਸੋ ਕੀ ਆ?
ਜਸਵੰਤ ਸਿੰਘ ਬਾਈ।
ਜਸਪਾਲ ਸਿੰਘ?
ਜਸਵੰਤ।
ਜਸਵੰਤ ਸਿੰਘ।
ਹਾਂਜੀ।
ਜਸਵੰਤ ਕਿਹੜੇ ਪਿੰਡ ਤੋਂ ਆਇਆ ਕੱਟਾ ਲੈ ਕੇ?
ਪੈਸਰਖਾਨੇ ਤੋਂ ਜੀ।
ਮੈਸਰਖਾਨੇ ਤੋਂ। ਕਿੱਥੇ ਰਹਿ ਜਾਂਦਾ ਇਹ?
ਇਹ ਨਾਲ ਹੀ ਹੈ ਜੀ ਇੱਥੇ ਮੌੜ ਮੰਡੀ ਦੇ।
ਬਠਿੰਡੇ ਜ਼ਿਲ੍ਹੇ 'ਚ?
ਹਾਂਜੀ।
ਕਿੰਨੀ ਕੁ ਉਮਰ ਹੈ ਇਹਦੀ ਕੱਟੇ ਦੀ?
ਇਹ 2 ਸਾਲ ਦਾ ਹੋ ਗਿਆ ਜੀ।
2 ਸਾਲ ਦਾ।
ਹਾਂਜੀ।
ਦੰਦ ਤਾਂ ਨਹੀਂ ਤੋੜੇ ਫਿਰ ਅਜੇ ਤਾਂ ਖੀਰਾ ਹੋਊਗਾ ਹੈ?
ਇੱਕ ਦੰਦ ਤੋੜ ਗਿਆ ਜੀ, ਇੱਕ ਦੰਦ ਤੋੜ ਗਿਆ।
ਫਿਰ ਤਾਂ ਦੋ ਦੰਦ ਹੀ ਮੰਨ ਹੁਣ।
ਨਾ, ਪੱਕਾ ਖੀਰਾ ਹੋ ਗਿਆ।
ਅੱਛਾ
ਹਾਂ, ਦੁੱਗਾ ਤਾਂ ਹਜੇ ਹੋਇਆ ਨਹੀਂ ਬਾਈ।
ਅੱਛਾ, ਉਮਰ ਕਿੰਨੀ ਕੁ ਹੈ?
ਹਾਂ,
2 ਸਾਲ ਹੈ। ਰੇਟ ਕੀ ਕਰਦਾ ਇਹਦਾ?
2 ਸਾਲ। ਰੇਟ ਮੰਗਦਾ ਬਈ ਯਾਰ ਇਹਦਾ 75,000।
ਮੰਗਣ ਨੂੰ ਤਾਂ ਜਿੰਨੇ ਮਰਜ਼ੀ ਮੰਗੀ ਜਾ, ਤੂੰ ਐਂ ਦੱਸ ਦੇਵੇਂਗਾ ਕੈ ਰੁਪਈਆਂ ਦਾ?
ਰੁਪਈਆਂ ਦਾ 2-4 ਹਜ਼ਾਰ ਹੋਰ ਕਰ ਦਾਂਗੇ।
ਹੈਂ?
2-4 ਹਜ਼ਾਰ ਹੋਰ।
ਇਹਦਾ ਮਹਿੰਗਾ ਇੰਨੇ ਦਾ ਤਾਂ
ਹਾਂ, ਨਾ, 65 ਦਾ
65 ਦਾ ਦੇ ਦੂਗਾ।
ਇੰਨੇ ਦਾ 50 ਦਾ ਨਹੀਂ ਹੁੰਦਾ ਕੱਟਾ, ਹੌਲਾ ਕੱਟਾ।
ਵਾਲਾ ਥੋੜਾ ਹੈਗਾ। ਨਾ ਨਾ, ਕੱਟਾ ਹੌਲਾ ਨੀਗਾ, ਹੌਲਾ ਇਹ ਸਾਂਭਣਾ ਹੈਗਾ। ਝੋਨਾ ਹੁਣ ਕਣਕ ਕੁਣਕ ਵੱਢੀ
ਅੱਛਾ,
ਫਿਰ ਜਿੰਨਾ ਅਗਲਾ ਸਾਹਮਣੇ ਉਹਨਾਂ ਕੁ ਭਾਅ
ਹੈਗੀ, ਮੱਕ ਮੁੱਕ ਬੀਜਣਾ ਹੈਗਾ
ਫਿਰ
ਮਿਲ ਜੂਗਾ।
ਬੀਜਿਆ ਆ।
ਸਾਮ ਦੇ ਹਿਸਾਬ ਨਾਲ ਤਾਂ ਤੈਨੂੰ ਪੇਮੈਂਟ ਬਹੁਤ ਮਿਲਦੀ ਆ।
ਹੁਣ ਮੂਰੇ ਹੁਣ ਝੋਨਾ ਝਾਨਾ ਲਾਵਾਂਗੇ, ਸੋਹਣਾ ਨੀਗਾ, ਤਾਂ ਕਰਕੇ ਵੇਚਦਾ ਨਹੀਂ, ਵੇਚਣਾ ਵਾਲੀ ਚੀਜ਼ ਹੈ ਇਹ, ਚੀਜ਼ ਬਣਨੀ ਹੈ ਇੱਕ ਦਿਨ।
ਅੱਛਾ, ਛੱਡਣ ਛੁੱਡਣ ਦਾ ਨਹੀਂ ਲੱਗਿਆ ਮੱਝਾਂ ਦੇ? ਛੱਡਣ ਛੁੱਡਣ ਦਾ ਨਹੀਂ ਲੱਗੇ ਮੱਝਾਂ ਦੇ?
ਨਾ, ਇਹ ਛੱਡਣ ਨਹੀਂ ਲੱਗੇ ਨਾ, ਚੀਜ਼ ਤਾਂ ਇਹਨੇ ਬਣਨੀ ਹੈ ਹਜੇ ਬਾਈ।
ਹਜੇ ਦਿੱਤੀ ਨਹੀਂ ਟ੍ਰੇਨਿੰਗ ਇਹਨੂੰ। ਕਿੰਨੇ ਦਾ ਛੱਡੇਗਾ ਲਾਸਟ ਫਿਰ?
ਹੈ 70 ਦਾ ਦੇ ਦਾਂਗੇ ਯਾਰ ਤੇਰੇ ਮੂੰਹ ਨੂੰ।
ਲਾਸਟ ਕਿੰਨੇ ਦਾ ਛੱਡ ਦੇਗਾ? 70 ਦਾ ਬਾਲੇ ਜ਼ਿਆਦੇ ਨੇ ਦੋਸਤੋ।
ਬਸ
ਮੈਂ ਇੱਕ ਵਾਰੀ ਤੁਹਾਨੂੰ ਕੱਟਾ ਫੇਰ ਦਿਖਾਉਣਾ। ਬਾਈ ਹਨਾ 70,000 ਰੁਪਇਆ ਮੰਗਣ ਲੱਗ ਰਿਹਾ।
ਆਓ ਦੇਖੋ ਆਓ ਦੇਖੋ ਕਦੇ ਥੱਲੋਂ
ਦਿਖਾ ਬਾਈ ਨੂੰ।
ਟੈਸਟੀਕਲ ਤਾਂ ਜ਼ਬਰਦਸਤ ਨੇ ਪੂਰੇ।
ਟੈਸਟੀਕਲ ਦਿਖਾਈ ਇਹਦਾ।
ਤੋਰ ਮੜਾ ਜਾ ਹੈ, ਇਹਨੂੰ ਦੁਬਾਰੇ ਦਿਖਾਈਏ ਕੱਟਾ ਤੇਰਾ ਫਿਰ ਵੀ 70,000 ਦਾ ਕਿ ਕਿੰਨੇ ਦਾ।
ਹੱਕ ਦੇ ਨਾ ਮਾੜਾ ਜਿਹਾ।
ਟੈਸਟੀਕਲ ਦੇਖੋ ਦੋਸਤੋ ਪੂਰੇ ਜ਼ਬਰਦਸਤ ਨੇ, ਕਿਉਂਕਿ ਟੈਸਟੀਕਲਾਂ ਦੇ ਹਿਸਾਬ ਨਾਲ ਹੀ ਦੋਸਤੋ ਇਹਦੇ ਬੱਚੇ ਆਉਣਗੇ ਜਿਹੜੇ ਉਹਨਾਂ ਦੇ ਲੇਵੇ ਬਣਨਗੇ ਅੱਗੇ।
ਖਾ
ਸਿੱਖ ਦਾ ਮਾਲ ਨਾਲ ਭਰਪੂਰ ਮਾਲ ਹੋਊ ਇੱਥੇ।
ਵਾਹ ਵਾਹ, ਬੰਨ ਦੇ ਕਮਾਲ ਹੈ।
ਮਾਲਾ ਮਾਰ ਮਾਲਾ ਰੇ।
ਵਾਹ, ਮੋੜ ਲਿਆ ਸੋਹਣਿਆ।
ਟੈਸਟੀਕਲ ਦੇ ਹਿਸਾਬ ਨਾਲ ਹੀ ਮੰਗ ਰਹੇ ਹਾਂ ਅਸੀਂ।
ਦੋਸਤੋ, 70,000 ਰੁਪਿਆ ਮੰਗ ਰਿਹਾ ਬਾਈ ਕੱਟੇ ਦਾ। ਕੱਟਾ ਸ਼ੌਕੀਨ ਆ, ਪਰ ਥੋੜਾ ਜਿਹਾ ਪਤਲਾ ਹੈਗਾ, ਸਾਂਭ ਘੱਟ ਹੋਈ ਹੋਈ ਆ ਕੱਟੇ ਦੀ।
ਟੈਸਟੀਕਲ ਦੇ ਹਿਸਾਬ ਨਾਲ ਬਾਈ ਚਾਰੂ ਘੱਟ ਆ ਥੋੜਾ ਜਿਹਾ।
ਬਾਕੀ ਨੰਬਰ ਦੋਸਤੋ ਬਾਈ ਦਾ ਆਪਾਂ ਲਾਵਾਂਗੇ ਹਨਾ ਵੀਡੀਓ ਦੇ ਵਿੱਚ, ਤੁਸੀਂ ਨੇ ਕਾਲ ਕਰਕੇ ਬਾਈ ਨੂੰ ਜਿੰਨੇ ਚ ਮਰਜ਼ੀ ਮਨਾ ਲਿਓ। ਨੰਬਰ ਬੋਲ ਤੇਰਾ,
62842 88471, 62842 88471।
ਇੱਕ ਵਾਰੀ ਫੇਰ ਬੋਲ ਦਿਓ। ਹਾਂਜੀ, ਠੀਕ ਆ ਜੀ।
ਠੀਕ ਹੈ ਵੀਰੇ।
ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਬਾਈ 70,000 ਰੁਪਿਆ ਮੰਗਦਾ, ਬਾਕੀ ਮਨਾ ਤੁਸੀਂ ਨੇ ਫੋਨ ਕਰਕੇ ਆਪੇ ਹੀ ਲੈਣਾ ਵੀ ਕਿੰਨੇ ਚ ਮੰਨਦਾ। ਤੇ ਕੱਟਾ ਬਾਕੀ ਬਾਈ ਦਾ ਸ਼ੌਕੀਨ ਹੈ ਪੂਰਾ, ਝੋਨਾ ਝੂਨਾ ਲਾਉਣ ਕਰਕੇ ਬਾਈ ਕਹਿੰਦਾ ਥੋੜੀ ਜਿਹੀ ਸੰਭਾਲ ਨਹੀਂ ਹੋਣੀ ਕੱਟੇ ਦੀ।
ਚੀਜ਼ ਨੇ ਬਣਨਾ ਵਧੀਆ ਜੇ।
ਬਾਕੀ ਵੀਡੀਓ ਨਾਲ ਐਂਡ ਤੱਕ ਬਣਨ ਵਾਸਤੇ ਸਾਰੇ ਦੋਸਤਾਂ ਦਾ।